ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ। ਅਸੀਂ ਵੀ ਠੀਕ ਠਾਕ ਹਾਂ ਜੀ। ਅੱਜ ਆਪਾਂ ਜੀ ਜਾ ਰਹੇ ਹਾਂ ਸੋਹੀਆਣਾ ਗੁਰਦੁਆਰਾ ਸਾਹਿਬ ਮੱਥਾ ਟੇਕਣ। ਹਾਂਜੀ, ਤੁਸੀਂ ਵੀ ਚੱਲੋ ਸਾਡੇ ਨਾਲ ਤੇ ਵੀਡੀਓ ਨੂੰ ਫੁੱਲ ਵਾਚ ਕਰਿਓ ਜੀ, ਵੀਡੀਓ ਨੂੰ ਸਕਿੱਪ ਨਾ ਕਰਿਓ। ਇਹ ਖੁੱਡੀ ਪਿੰਡ ਦਾ ਗੁਰਦੁਆਰਾ ਜੀ, ਬਾਹਰ ਬਾਹਰ ਰੋਡ ਤੇ ਸਥਿਤ ਹੈ ਇਹ ਗੁਰਦੁਆਰਾ। ਜਦੋਂ ਬਠਿੰਡੇ ਨੂੰ ਜਾਂਦੇ, ਇੱਥੇ ਸਾਰੀਆਂ ਸੁੱਖਾਂ ਬਰ ਆਉਂਦੀਆਂ ਨੇ ਇਸ ਗੁਰਦੁਆਰੇ 'ਚ। ਜਦੋਂ ਆਪਾਂ ਸੱਚੇ ਮਨ ਨਾਲ ਕਿਤੇ ਜਾਂਦੇ ਹਾਂ ਤਾਂ ਜੀ ਜ਼ਰੂਰ ਆਪਾਂ ਨੂੰ ਫਲ ਮਿਲਦਾ। ਆਪਾਂ ਹੁਣ ਜੀ ਜਾ ਰਹੇ ਹਾਂਗੇ ਗੁਰਦੁਆਰਾ ਸਾਹਿਬ। ਚਲੋ ਜੀ, ਤੁਸੀਂ ਵੀ ਸਾਡੇ ਨਾਲ। ਤੁਸੀਂ ਸਾਨੂੰ ਕਹਿੰਦੇ ਹੋਵੋਗੇ ਵੀ ਅਕਸਰ ਤੁਸੀਂ ਗੁਰੂ ਘਰਾਂ ਦੀ ਵੀਡੀਓ ਬਣਾਉਂਦੇ ਆ। ਅਸੀਂ ਇਸ ਕਰਕੇ ਗੁਰੂ ਘਰਾਂ ਦੀ ਵੀਡੀਓ ਜ਼ਿਆਦਾ ਬਣਾਉਂਦੇ ਹਾਂ ਕਿਉਂਕਿ ਅਸੀਂ ਜੀ ਗੁਰੂ ਘਰ ਬਹੁਤ ਜ਼ਿਆਦਾ ਮੈਨੂੰ ਸਰਧਾ ਗੀ, ਮੈਂ ਗੁਰੂ ਘਰ ਹੀ ਵੱਧ ਹਮੇਸ਼ਾ ਜਾਂਦੀ ਹਾਂ। ਆਪਣੀਆਂ ਆਸਥਾ ਬਣ ਜਾਂਦੀ ਹੈ ਇਸ ਸਥਾਨ ਨਾਲ ਜਿੱਥੇ ਆਪਾਂ ਜਾਣ ਲੱਗ ਜੀ। ਮਸਤੂਆਣਾ ਸਾਹਿਬ, ਅੜੀਸਰ ਸਾਹਿਬ, ਸੋਹੀਆਣਾ ਸਾਹਿਬ, ਹੋਰ ਵੀ ਕੋਈ ਵੀ ਗੁਰਦੁਆਰਾ ਹੋਵੇ, ਮੈਨੂੰ ਉੱਥੇ ਜਾਣਾ ਵਧੀਆ ਲੱਗਦਾ। ਗੁਰੂ ਘਰ 'ਚ ਮਨ ਨੂੰ ਇੱਕ ਸ਼ਾਂਤੀ ਜਿਹੀ ਆਉਂਦੀ ਹੈ ਗੁਰੂ ਘਰ ਜਾ ਕੇ। ਇਹ ਬਿਲਕੁਲ ਰੋਡ ਦੇ ਉੱਤੇ ਹੀ ਆ ਜਾਂਦਾ, ਬਠਿੰਡੇ ਰੋਡ ਦੇ ਉੱਤੇ ਆ ਜਾਂਦਾ ਗੁਰਦੁਆਰਾ, ਜੇ ਕਿਸੇ ਭੈਣ ਭਾਈ ਨੇ ਆਉਣਾ ਹੋਵੇ। ਇੱਥੇ ਨੌਵੇਂ ਪਾਤਸ਼ਾਹ ਜੀ ਆਏ ਸੀ।
ਤੁਹਾਨੂੰ ਇਤਿਹਾਸ ਵੀ ਪੜ੍ਹ ਕੇ ਸੁਣਾਵਾਂਗੇ ਆਪਾਂ ਸਾਰਾ। ਇੱਕ ਲਾਇਕ ਤਾਂ ਜ਼ਰੂਰ ਬਣਦਾ ਜੀ ਗੁਰੂ ਘਰ ਨੂੰ। ਤੁਹਾਨੂੰ ਇੰਨੇ ਗੁਰਧਾਮਾਂ ਦੇ ਦਰਸ਼ਨ ਕਰਾਉਣੇ ਅਸੀਂ। ਲਓ ਜੀ, ਇੱਥੇ ਭੈਣਾਂ ਪ੍ਰਸਾਦਾ ਲਾ ਰਹੀਆਂ ਸੀ। ਅੱਜ ਅੜੀਸਰ ਤੋਂ ਕਹਿੰਦੇ ਤਿੰਨ ਬੱਸਾਂ ਨੇ ਆਉਣਾ ਭਰ ਕੇ। ਆਪਾਂ ਬੀਬੀਆਂ ਕੋਲ ਚਲੇ ਗਏ ਸੀ, ਉਹ ਕਹਿੰਦੀਆਂ ਵੀ ਅਸੀਂ ਬਾਬੇ ਬੁਲਾ ਲੈਂਦੇ ਆ ਜਿਸ ਦਿਨ ਰੋਟੀ ਬਣਾਉਣੀ ਹੁੰਦੀ ਹੈ, ਇੱਥੇ ਪ੍ਰਸਾਦਾ ਬਣਾਉਣਾ ਹੁੰਦਾ। ਮੈਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਹਰ ਰੋਜ਼ ਹੀ ਪ੍ਰਸਾਦਾ ਬਣਾਉਣ ਆਉਂਦੇ ਹੋ? ਉਹ ਕਹਿੰਦੇ ਨਹੀਂ, ਵੀ ਸਾਨੂੰ ਬੁਲਾਇਆ ਜਾਂਦਾ ਜਿਸ ਦਿਨ ਪ੍ਰਸਾਦਾ ਲਾਉਣਾ ਹੁੰਦਾ। ਤੇ ਅੱਜ ਕਹਿੰਦੇ ਅੜੀਸਰ ਤੋਂ ਸੰਗਤ ਨੇ ਆਉਣਾ। ਜਿੰਨੀ ਵੀ ਸੰਗਤ ਅੜੀਸਰ ਆਉਂਦੀ ਹੈ ਸਾਰੀ ਉਹ ਗੁਰਦੁਆਰੇ 'ਚ, ਇੱਥੇ ਸੋਹੀਆਣਾ ਗੁਰਦੁਆਰਾ ਸਾਹਿਬ ਵਿਖੇ ਵੀ ਆਉਂਦੀ ਹੈ। ਪਿਛਲੇ ਵਾਰ ਅਸੀਂ ਆਏ ਸੀ, ਉੱਦਣ ਮੁਕਤਸਰ ਤੋਂ ਬੱਸ ਆਈ ਹੋਈ ਸੀ ਇੱਥੇ ਸੰਗਤ ਦੀ। ਮੈਂ ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਅਸੀਂ ਮੁਕਤਸਰ ਤੋਂ ਆਏ ਹਾਂ, ਅੜੀਸਰ ਸਾਹਿਬ ਆਏ ਸੀ ਜੀ। ਪਤਾ ਨਹੀਂ ਜੀ ਕਿੱਡੀ ਕਿੱਡੀ ਦੂਰੋਂ ਲੋਕ ਆਉਂਦੇ ਆ, ਇੰਨੀ ਸਰਧਾ ਬਣੀ ਹੋਈ ਹੈ ਇਸ ਸਥਾਨ ਦੇ ਨਾਲ, ਅੜੀਸਰ ਦੇ ਨਾਲ ਤੇ ਸੋਹੀਆਣਾ ਸਥਾਨ ਤੇ। ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਸਾਰੇ। ਚਲੋ ਜੀ, ਆਹ ਗੁਰਦੁਆਰਾ ਸੋਹੀਆਣਾ ਸਾਹਿਬ ਦਾ। ਪ੍ਰਸਾਦਾ ਪਾਣੀ ਛਕਿਆ ਅਸੀਂ ਵੀ ਮੱਥਾ ਟੇਕ ਕੇ, ਤੇ ਭੈਣਾਂ ਪ੍ਰਸਾਦੇ ਦੀ ਸੇਵਾ ਕਰ ਰਹੀਆਂ ਸੀ। ਦੇਖੋ ਜੀ, ਸਰਧਾ ਤੋਂ ਬਿਨਾਂ ਤਾਂ ਕੋਈ ਕੰਮ ਨਹੀਂ ਕਰਦਾ ਹੈਗਾ। ਇਹਨਾਂ ਨੂੰ ਵੀ ਜੇ ਸਰਧਾ ਤਾਂ ਹੀ ਇਹ ਗੁਰੂ ਘਰ ਆ ਕੇ ਪ੍ਰਸਾਦਾ ਤਿਆਰ ਕਰਦੀਆਂ ਨੇ। ਵਾਹਿਗੁਰੂ ਇਹੋ ਜਿਹੀ ਹਿੰਮਤ ਬਖਸ਼ ਦਿੰਦਾ ਗਾ। ਇਹ ਹੈ ਲੰਗਰ ਹਾਲ। ਤੇ ਗਰਮ ਚਾਹ ਮਿਲਦੀ ਹੈ ਇੱਥੇ ਪੀਣ ਨੂੰ, ਕੈਨੀ ਭਰੀ ਹੁੰਦੀ ਹੈ ਚਾਹ ਦੀ, ਲੱਸੀ ਨਾਲ ਰੋਟੀ, ਬਹੁਤ ਵਧੀਆ ਪ੍ਰਸਾਦਾ ਹੁੰਦਾ।
ਆਹ ਦੁਕਾਨਾਂ 24 ਘੰਟੇ ਮੂਹਰੇ ਲੱਗੀਆਂ ਰਹਿੰਦੀਆਂ ਨੇ ਇੱਥੇ। ਤੇ ਆਹ ਪਾਰਕ ਬਹੁਤ ਸੁੰਦਰ ਬਣਾਇਆ ਹੋਇਆ। ਸ਼ਾਮ ਵੇਲੇ ਇੱਥੇ ਸਾਰੇ ਪਿੰਡ ਦੇ ਬੱਚੇ ਆਉਂਦੇ ਆ ਜੀ, ਕੁੜੀਆਂ ਬੁੜੀਆਂ। ਹੁਣ ਦੁਪਹਿਰ ਦਾ ਟਾਈਮ ਸੀ ਥੋੜ੍ਹਾ ਜਿਹਾ। ਤੇ ਆਹ ਮੈਨੂੰ ਬਹੁਤ ਵਧੀਆ ਗੱਲ ਲੱਗੀ ਗੁਰੂ ਘਰ ਦੀ, ਇੱਥੇ ਪਾਰਕ ਬਣਾਇਆ ਹੋਇਆ। ਨਹੀਂ ਏਡੇ ਏਡੇ ਗੁਰਦੁਆਰੇ ਹੁੰਦੇ ਆ, ਕੋਈ ਪਾਰਕ ਵਗੈਰਾ ਦੀ ਸਹੂਲਤ ਨਹੀਂ ਕਿਤੇ ਹੁੰਦੀ। ਇੱਥੇ ਬਹਿ ਕੇ 10 ਮਿੰਟ ਬੰਦਾ ਆਰਾਮ ਵੀ ਕਰ ਸਕਦਾ, ਬਾਣੀ ਵੀ ਸੁਣ ਸਕਦਾ। ਲਓ ਜੀ, ਇੱਥੇ ਦੋ ਪੀਂਘਾਂ ਪਾਈਆਂ ਹੋਈਆਂ ਨੇ। ਸਾਰੇ ਇੱਥੇ ਪੀਂਘ ਤੇ ਝੂਟਾ ਵੀ ਲੈਂਦੇ ਆ ਤੇ ਆਪਾਂ ਵੀ ਝੂਟਾ ਲੈਤਾ, ਹੋਰ ਸੰਗਤ ਵੀ ਲੈ ਰਹੀ ਸੀ। ਆਪਾਂ ਉਹਨਾਂ ਦੀ ਵੀਡੀਓ ਨਹੀਂ ਕੈਚ ਕੀਤੀ ਜੀ, ਕਿਸੇ ਦੀ ਵੀਡੀਓ ਕੈਚ ਨਹੀਂ ਕਰਨੀ ਚਾਹੀਦੀ ਇੰਨੀ। ਚਲੋ ਜਦੋਂ ਕੋਈ ਜ਼ਿਆਦਾ ਸੰਗਤ ਹੋਵੇ ਉਦੋਂ ਕਰ ਲਓ। ਤੇ ਇਕੱਲੇ ਕਹਿ ਰਹੇ ਦੀ ਆਪਾਂ ਨਹੀਂ ਵੀਡੀਓ ਕੈਚ ਕਰਦੇ, ਮੈਂ ਆਪਣੀ ਵੀਡੀਓ ਬਣਾ ਲਈ। ਇੱਥੇ ਸਾਰੇ ਪੀਂਘ ਤੇ ਝੂਟਾ ਵੀ ਲੈਂਦੇ ਨੇ। ਪਿੱਪਲ ਬਹੁਤ ਭਾਰੀ ਹੈ ਜੀ, ਇੱਥੇ ਪੀਂਘਾਂ ਪਈਆਂ ਹੋਈਆਂ ਨੇ। ਚਲੋ ਜੀ, ਆਪਾਂ ਆ ਗਏ ਵਾਪਸ ਘਰੇ। ਬੀਬੀ ਨੇ ਕਰਤੀ ਕਟਾਈ ਸ਼ੁਰੂ। ਇਹ ਦਰਖਤ ਬਹੁਤ ਫੈਲ ਰਿਹਾ ਪਿਆ ਸੀ, ਲੰਘਣ ਨੂੰ ਕਿਤੇ ਥਾਂ ਨਹੀਂ ਸੀ ਹੈਗਾ। ਤੇ ਅਸੀਂ ਤਾਂ ਕਿਹਾ ਤੀ ਵੀ ਦਿਹਾੜੀ ਲਾਵਾਂਗੇ, ਬੀਬੀ ਨੇ ਅੱਜ ਆਪ ਹੀ ਝੋਕਾ ਚੱਕਤਾ। ਕਹਿੰਦੀ ਮੈਂ ਹੀ ਇਹਦੀ ਕਟਿੰਗ ਕਰਦੀ ਹਾਂ ਚੰਗੀ ਤਰ੍ਹਾਂ। ਬਹੁਤ ਖਰਾਬ ਹੋਇਆ ਪਿਆ ਸਾਡਾ ਥਾਂ ਸਮਾਰਨ ਵਾਲਾ। ਪਹਿਲਾਂ ਅਸੀਂ ਰੂਟਾਵੀਟਰ ਨਾਲ ਵੀ ਸਮਰਾਇਆ, ਉਹਦੇ ਨਾਲ ਵੀ ਨਹੀਂ, ਫੇਰ ਦੁਬਾਰਾ ਘਾਹ ਹੋ ਗਿਆ। ਹੁਣ ਕਿਹਾ ਵੀ ਦੋ ਦਿਹਾੜੀਆਂ ਪੁੱਛ ਲਓ, ਦਿਹਾੜੀ ਸਾਫ਼ ਕਰ ਜਾਣਗੇ। ਬੀਬੀ ਨੇ ਇੰਨੀ ਕੁ ਤੜਕੀ ਖੇਚਲਾ ਕਰਤੀ ਆਪ ਹੀ। ਆਹ ਸਾਡਾ ਅੰਬ ਦਾ ਬੂਟਾ ਤੀ, ਸਾਰਾ ਲੁਕਿਆ ਪਿਆ ਸੀ।
ਲਓ ਜੀ, ਹੁਣ ਇਦੋਂ ਮਗਰੋਂ ਆ ਗਏ ਸੀ ਮਜ਼ਦੂਰ। ਦੋ ਮਜ਼ਦੂਰ ਆਪਾਂ ਲਾ ਲਏ। ਉਹ ਹਰਦੀਪ ਭੈਣ ਕਹਿ ਦਿੰਦੀ ਹੈ ਵੀ ਤੁਸੀਂ ਵੀਡੀਓ 'ਚ ਡਬਲ ਬੋਲਦੇ ਹੋ। ਤੇ ਡਬਲ ਜੀ ਇਸ ਤਰ੍ਹਾਂ ਕੋਈ ਨਾ ਕੋਈ ਖਾਰੀ ਵਾਲਾ ਆ ਜਾਂਦਾ, ਕੋਈ ਲੋਹੇ ਵਾਲਾ ਆ ਜਾਂਦਾ, ਕਬਾੜੀਆ, ਤੇ ਵਿੱਚ ਆਵਾਜ਼ ਆ ਜਾਂਦੀ, ਫਿਰ ਡਬਲ ਆਵਾਜ਼ ਆ ਜਾਂਦੀ ਹੈ। ਆਪਾਂ ਹੁਣ ਉਹਨਾਂ ਤੋਂ ਕਰਵਾਉਣੇ ਜੀ ਕੰਮ ਸਾਰਾ, ਸਾਫ ਸਫਾਈ ਆ। ਘਾਹ ਉਹਨਾਂ ਨੇ ਗੁੱਡਤਾ ਤੇ ਹੁਣ ਆਹ ਸਾਂਗ ਸੰਗਈਆ ਉਹਨਾਂ ਤੋਂ ਵੀ ਕਰਵਾਉਣੇ ਥੋੜ੍ਹਾ ਜਿਹਾ। ਅੱਜ ਸਾਰੀ ਸਫਾਈ ਕਰਤੀ ਆਪਾਂ ਇੱਥੋਂ। ਆਲਾ ਦੁਆਲਾ ਸਾਫ ਹੀ ਵਧੀਆ ਲੱਗਦਾ ਜੀ, ਕਿਉਂਕਿ ਮੌਸਮ ਕਰੁੱਤਾ ਗਾ। ਜੀ ਜੰਤ ਘਰਾਂ 'ਚ ਆ ਕੇ ਫਿਰ ਵੜਦੇ ਅੰਦਰ। ਸਾਡੇ ਕਈ ਵਾਰ ਸੱਪ ਆ ਗਏ ਘਰੇ। ਐਤਕੀ ਤਾਂ ਸਾਡੇ ਕਮਰੇ 'ਚ ਬੈੱਡ ਤੇ ਕੋਲ ਇੱਕ ਦਿਨ ਗੋਹ, ਫਿਰ ਇੱਕ ਦਿਨ ਸੱਪ ਦਾ ਬਚਿਆ ਫਿਰੇ, ਫਿਰ ਡਰ ਲੱਗਦਾ ਗਾ ਇਸ ਤਰ੍ਹਾਂ। ਹੁਣੇ ਮੁੜ ਕੇ ਫੇਰ ਆ ਗਿਆ ਖਾਰੀ ਵਾਲਾ, ਫੇਰ ਵਿੱਚ ਆਪਦਾ ਹੋਕਾ ਦੇ ਗਿਆ। ਲਓ ਜੀ, ਹੁਣ ਆਪਾਂ ਠੇਲੀ ਤੇ ਲੱਦ ਦਿਆਂਗੇ ਇਹਨੂੰ, ਸਮਾਨ ਨੂੰ ਲੱਦ ਲੈਣਗੇ ਸਾਰਾ, ਆਪਾਂ ਉਧਰਲੇ ਘਰੇ ਸੁੱਟਿਆ ਦਿਆਂਗੇ ਆਪਣੇ ਪਲਾਟ 'ਚ। ਜੇ ਇੱਥੇ ਪਿਆ ਰਹੇਗਾ ਫੇਰ ਇਹਨੇ ਇੱਥੇ ਉਹ ਹੋ ਜਾਣਾ। ਹੁਣ ਸਾਰਾ ਆਪਾਂ ਇਹਨਾਂ ਤੋਂ ਚੁਕਵਾ ਦਿਆਂਗੇ ਇੱਥੋਂ। ਜੇ ਆਪ ਤੋਂ ਨਹੀਂ ਹੁੰਦਾ ਜੀ ਤਾਂ ਲਾ ਕੇ ਕਿਸੇ ਨੂੰ ਕਰਵਾ ਲੈਣਾ ਚਾਹੀਦਾ, ਸਾਫ ਸਫਾਈ ਜ਼ਰੂਰੀ ਹੈ ਘਰ ਦੀ।
ਆਲਾ ਦੁਆਲਾ ਸਾਫ਼ ਹੀ ਰੱਖਣਾ ਚਾਹੀਦਾ ਆਪਣਾ। ਐਤਕੀਂ ਦੋ ਵਾਰ ਸਾਫ਼ ਕਰਵਾ ਲਿਆ, ਪਰ ਲਾਇਆ ਕੁਛ ਨਹੀਂ ਗਿਆ ਜੀ। ਆਪਾਂ ਹੁਣ ਆ ਗਏ ਰਸੋਈ 'ਚ। ਮੈਂ ਚਾਹ ਬਣਾ ਕੇ ਦਿੰਦੀ ਹਾਂ ਉਹਨਾਂ ਨੂੰ, ਨਾਲੇ ਅਸੀਂ ਪੀਂਦੇ ਹਾਂ ਚਾਹ। ਤੇ ਨਾਲੇ ਮੈਂ ਮੂੰਗੀ ਧੋ ਕੇ ਮੂੰਗੀ ਦੀ ਦਾਲ ਧਰ ਦੂੰਗੀ ਧੋਵੀਂ ਦੀ। ਪਹਿਲਾਂ ਉਹਨਾਂ ਨੂੰ ਨਿੰਬੂ ਪਾਣੀ ਕਰਕੇ ਦਿੱਤਾ ਬੀਬੀ ਨੇ। ਹੁਣ ਕਹਿੰਦੇ ਭਾਈ ਸਾਨੂੰ ਚਾਹ ਬਣਾ ਦੇ। ਮੈਂ ਕਿਹਾ ਮੈਂ ਚਾਹ ਬਣਾ ਦਿੰਦੀ ਹਾਂ, ਨਾਲੇ ਅਸੀਂ ਪੀ ਲਾਂਗੇ, ਨਾਲੇ ਉਹਨਾਂ ਨੂੰ ਦੇ ਦਿਆਂਗੇ ਕਰਕੇ। ਕੰਮ ਕਰਨ ਵਾਲੇ ਬੰਦੇ ਤਾਂ ਚਾਹ ਪਾਣੀ ਭਾਲਦੇ ਆ ਜੀ। ਰੱਖੜੀਆਂ ਵਾਲਾ ਸਮਾਨ ਬਚਿਆ ਪਿਆ ਸੀ, ਫਿਰ ਅਸੀਂ ਚਾਹ ਨਾਲ ਨਾਲੇ ਉਹਨਾਂ ਨੂੰ ਉਹ ਦੇ ਤਾ ਖਾਣ ਨੂੰ। ਅੱਜ ਹੈਗੀ ਹੈ ਜੀ ਰਾਮ ਨੌਮੀ। ਤੁਸੀਂ ਪੜਾਕਿਆਂ ਦੀ ਆਵਾਜ਼ ਸੁਣ ਹੀ ਰਹੇ ਹੋਵੋਗੇ। ਬਾਜ਼ਾਰ ਵਿੱਚ ਝਾਕੀਆਂ ਨਿਕਲ ਰਹੀਆਂ ਨੇ ਮੈਨੂੰ ਲੱਗਦਾ ਅੱਜ ਰਾਮ ਨੌਮੀ ਦੇ ਸੰਬੰਧ ਵਿੱਚ। ਸਾਰਿਆਂ ਨੂੰ ਮੇਰੇ ਵੱਲੋਂ ਰਾਮ ਨੌਮੀ ਦੀਆਂ ਲੱਖ ਲੱਖ ਵਧਾਈਆਂ ਜੀ। ਆਪਾਂ ਗੈਸ ਤੇ ਦਾਲ ਧਰਤੀ। ਪਾਣੀ ਆਪਣਾ ਗਰਮ ਹੋ ਗਿਆ ਸੀ। ਜਿਹੜੇ ਗੁਰਦੁਆਰੇ ਦੇ ਇਤਿਹਾਸ ਬਾਰੇ ਮੈਂ ਤੁਹਾਨੂੰ ਦੱਸਿਆ ਤੀ ਵੀ ਇਤਿਹਾਸ ਪੜ੍ਹ ਕੇ ਸੁਣਾਵਾਂਗੇ ਜੀ ਆਪਾਂ। ਉਹ ਵੀਡੀਓ ਮੈਥੋਂ ਵਿੱਚ ਨਹੀਂ ਲੱਗੀ ਹੈਗੀ, ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ। ਉਹ ਆਪਾਂ ਤੁਹਾਨੂੰ ਕਿਸੇ ਦਿਨ ਫੇਰ ਲਾ ਕੇ ਸੁਣਾਵਾਂਗੇ ਇਤਿਹਾਸ ਗੁਰੂ ਘਰ ਦਾ। ਮੇਰੇ ਕੋਲ ਸਾਰਾ ਲਿਖਿਆ ਪਿਆ ਜੀ। ਤੇ ਹੁਣ ਆਪਾਂ ਲੈ ਕੇ ਜਾਂਦੇ ਚਾਹ ਪਾ ਕੇ। ਉਹ ਗਏ ਨੇ ਗੇੜਾ ਢੋਣ, ਮੈਂ ਤੇ ਪ੍ਰਧਾਨ ਦੀ ਚਾਹ ਮੈਂ ਇੰਨੇ ਪਾ ਲਈ। ਅਸੀਂ ਦੋਨੇ ਜਾਣੇ ਪੀ ਲਾਂਗੇ ਇੰਨੇ ਚਾਹ।
ਵੀਡੀਓ ਨੂੰ ਫੁੱਲ ਵਾਚ ਕਰਨਾ ਜੀ, ਵੀਡੀਓ ਨੂੰ ਸਕਿੱਪ ਨਾ ਕਰਨਾ, ਕਿਉਂਕਿ ਤੁਹਾਡੀ ਸਪੋਰਟ ਨਾਲ ਹੀ ਆਪਾਂ ਅੱਗੇ ਜਾਣਾ ਜੀ। ਜੋ ਵੀ ਭੈਣ ਭਾਈ ਵੀਡੀਓ ਤੇ ਵਧੀਆ ਵਧੀਆ ਕਮੈਂਟ ਕਰਦੇ ਆ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਜੀ ਸਾਰਿਆਂ ਦਾ। ਮੈਂ ਪਹਿਲਾਂ ਪਾਣੀ ਪੀਣ ਲੱਗ ਗਈ, ਮੈਨੂੰ ਤੇਹ ਲੱਗੀ, ਮੈਂ ਕਿਹਾ ਚਾਹ ਤੋਂ ਪਹਿਲਾਂ ਮੈਂ ਪਾਣੀ ਦਾ ਇੱਕ ਗਲਾਸ ਪੀ ਲਾਂ। ਹਜੇ ਅਸੀਂ ਆਏ ਸੀ ਤੇ ਉਦੋਂ ਹੀ ਭਾਈ ਕਹਿੰਦੇ ਮੈਨੂੰ, ਕਹਿੰਦੇ ਚਾਹ ਬਣਾ ਦੇ। ਆਉਂਦਿਆਂ ਨੂੰ ਫਿਰ ਕੰਮ ਵੱਧ ਜਾਂਦੇ ਜਦੋਂ ਕਿਸੇ ਪਾਸੇ ਆਪਾਂ ਚਲੇ ਜਾਂਦੇ ਹਾਂ। ਬੀਬੀ ਕਹਿੰਦੀ ਮੈਂ ਨਹਾਉਣਾ, ਮੈਂ ਕਿਹਾ ਤੂੰ ਨਹਾ ਲਾ, ਮੈਂ ਚਾਹ ਬਣਾਉਣੀ ਨੇ, ਦਾਲ ਧਰ ਦਿੰਦੀ ਹਾਂ ਇੰਨੇ। ਚਲੋ ਜੀ, ਰਲ ਮਿਲ ਕੇ ਸਾਰਾ ਕੰਮ ਹੋ ਜਾਂਦਾ, ਇਸ ਤਰ੍ਹਾਂ ਗੱਡੀ ਰੁੜੀ ਜਾਂਦੀ ਹੈ। ਹੁਣ ਆਪਾਂ ਬਾਹਰ ਜਾ ਕੇ ਚਾਹ ਪੀਵਾਂਗੇ ਜੀ ਵਿਹੜੇ 'ਚ। ਤੁਸੀਂ ਵੀ ਆ ਜਾਓ, ਪੀ ਲਓ ਚਾਹ ਸਾਰੇ ਜਾਣੇ। ਇੱਧਰ ਬੀਬੀ ਬੈਠੀ ਲਸਣ ਛਿੱਲ ਰਹੀ ਹੈ। ਲਸਣ ਇਹ ਸਵੇਰ ਵਾਸਤੇ ਛਿੱਲਿਆ ਜਾ ਰਿਹਾ ਹੈ ਜੀ। ਕਈ ਵਾਰ ਟਾਈਮ ਨਹੀਂ ਲੱਗਦਾ ਹੈਗਾ, ਫਿਰ ਕਾਹਲੀ 'ਚ ਲਸਣ ਪਹਿਲਾਂ ਹੀ ਛਿੱਲ ਕੇ ਧਰ ਲੈਂਦੇ ਹਾਂ ਅਸੀਂ। ਤੇ ਇੱਧਰ ਮਜ਼ਦੂਰ ਲੱਗੇ ਪਏ ਨੇ ਕੰਮ ਕਰਨ। ਇਹ ਕਹਿੰਦੇ ਅਸੀਂ ਚਾਹ ਥੋੜ੍ਹਾ ਜਿਹਾ ਠਹਿਰ ਕੇ ਪੀਵਾਂਗੇ। ਇੱਧਰ ਪ੍ਰਧਾਨ ਵੀ ਫਿਰ ਨਾਲ ਕਾਰਾਗਰੀ ਕਰਨ ਲੱਗ ਗਏ। ਜਦੋਂ ਘਰ 'ਚ ਕੋਈ ਕੰਮ ਕਰਦਾ ਹੋਵੇ ਨਾ, ਫਿਰ ਆਪਦਾ ਵੀ ਮਨ ਕਰਦਾ ਵੀ ਆਪਾਂ ਵੀ ਕੰਮ ਕਰੀਏ, ਤੇ ਇਕੱਲੇ ਬੰਦੇ ਦਾ ਦਿਲ ਵੀ ਨਹੀਂ ਕਰਦਾ ਕੰਮ ਕਰਨ ਨੂੰ। ਹੁਣ ਇਹ ਵੀ ਕਹੀ ਚੱਕ ਕੇ ਖਾਲ ਚਲਾਉਣ ਲੱਗ ਗਏ। ਮੈਂ ਇੱਥੇ ਪਾਣੀ 'ਚ ਪੈਰ ਧਰ ਕੇ ਬੈਠੂੰਗੀ ਹੁਣ। ਮੈਂ ਇੱਧਰੋਂ ਸਾਫ਼ ਕਰਵਾ ਲਿਆ ਭਾਈਆਂ ਤੋਂ ਆਪਦਾ ਥਾਂ।
ਤੇ ਇੱਧਰ ਬਾਹਰ ਹੀ ਪਾਣੀ ਬੀਹ 'ਚ ਵਗ ਜੂ ਇਹਦਾ। ਅਸੀਂ ਇੱਧਰ ਕਿਆਰੀਆਂ ਵੱਲ ਨਹੀਂ ਪਾਣੀ ਕੀਤਾ ਹੈਗਾ, ਕਿਉਂਕਿ ਫੇਰ ਦੁਬਾਰਾ ਖੱਬਲ ਹਰਾ ਹੋ ਜੂ ਮੈਂ ਕਿਹਾ। ਹੁਣ ਆਪਾਂ ਲਾਵਾਂਗੇ ਇੱਥੇ ਪਾਲਕ ਮੇਥੀ। ਭਾਈ ਤਾਂ ਕਹਿੰਦੇ ਸੀ ਕੱਲ੍ਹ ਨੂੰ ਹੀ ਲਾ ਦਿਆਂਗੇ, ਪਰ ਅਸੀਂ ਲਾਵਾਂਗੇ ਥੋੜ੍ਹੇ ਦਿਨ ਠਹਿਰ ਕੇ ਹੁਣ, ਕਿਉਂਕਿ ਹਜੇ ਮਸਰੀ ਜੀ ਆ। ਤੁਸੀਂ ਦੱਸਿਓ ਵੀ ਲਾਈਏ, ਠਹਿਰ ਕੇ ਲਾਈਏ ਕਿ ਹੁਣੀ ਲਾ ਦਈਏ ਪਾਲਕ ਮੇਥੇ ਵਗੈਰਾ। ਮੈਨੂੰ ਐ ਮਸਰੀ ਜੀ ਆ, ਕਿਤੇ ਉਹੀ ਨਾ ਖਾ ਜੇ ਹਜੇ, ਵੀ ਅੱਸੂ ਚ ਲਾਈਏ, ਵੀ ਹਜੇ ਬਾਹਲੇ ਗੇਤਾ ਲੱਗਦਾ ਸਮਾਨ। ਅੱਜ ਵਧੀਆ ਖੁੱਲ੍ਹਾ ਖੁੱਲ੍ਹਾ ਲੱਗਣ ਲੱਗ ਗਿਆ ਪਲਾਟ। ਕੁਛ ਵੀਡੀਓ ਰਹਿ ਗਈ, ਆਪਾਂ ਫੇਰ ਐਡਿਟ ਕਰਕੇ ਪਾਵਾਂਗੇ। ਵੀਡੀਓ ਕਾਫੀ ਲੰਬੀ ਹੋ ਜਾਂਦੀ ਜੇ ਮੈਂ ਸਾਰੀ ਵੀਡੀਓ ਅੱਜ ਵਿੱਚ ਲਾਉਂਦੀ। ਠੇਲੀ ਤੇ ਲੱਦ ਲਿਆ ਸਮਾਨ, ਹੁਣ ਉੱਧਰ ਸਿੱਟ ਆਉਣਗੇ। ਵੀਡੀਓ ਜ਼ਰੂਰ ਫੁੱਲ ਵਾਚ ਕਰਿਆ ਕਰੋ ਜੀ, ਥੋੜ੍ਹੀ ਜਿਹੀ ਲੰਬੀ ਵੀਡੀਓ ਪਾਉਣੇ ਆ ਆਪਾਂ ਹੁਣ, ਕਿਉਂਕਿ ਬਲੌਗ ਥੋੜ੍ਹਾ ਜਿਹਾ ਲੰਬਾ ਨਾਲ ਫੇਰ ਹੀ ਵਾਚ ਟਾਈਮ ਪੂਰਾ ਹੋਊਗਾ ਆਪਣਾ। ਇਸ ਕਰਕੇ ਥੋੜ੍ਹਾ ਜਿਹਾ ਲੰਬਾ ਵਲੌਗ ਪਾਉਣੇ ਆ। ਇਗਨੋਰ ਨਾ ਕਰਿਓ, ਬਿਲਕੁਲ ਹੀ ਸਕਿੱਪ ਨਾ ਕਰਿਓ ਵੀਡੀਓ ਨੂੰ, ਫੁੱਲ ਵਾਚ ਦੇਖਿਓ ਸਾਰੀ ਵੀਡੀਓ ਨੂੰ। ਤੇ ਆਪਾਂ ਹੁਣ ਕਰਦੇ ਹਾਂ ਵੀਡੀਓ the and. ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। Thank you, take care ਜੀ, ਬਾਏ ਬਾਏ। ਗਾਂ ਆ ਗਈ ਬਾਹਰੋਂ, ਇੱਥੇ ਅੱਗੇ ਅੰਦਰ ਆ ਕੇ ਚਰਨ ਲੱਗ ਜਾਂਦੀ ਆ। ਇਹ ਹਰੇ ਬਾਈ ਨੂੰ ਦੇਖ ਕੇ ਆਉਂਦੀਆਂ ਨੇ ਅੰਦਰ ਨੂੰ ਭੱਜੀਆਂ।
ਚਲੋ ਜੀ, ਬੈਕ ਕਰਕੇ ਹੁਣ ਠੇਲੀ ਬਾਹਰ ਕੱਢਣਗੇ ਇਹ। ਸਾਰੇ ਜਾਣੇ ਲੱਗ ਗਏ। ਇਹਦੇ ਨਾਲ ਵਜਨ ਛੇਤੀ ਚੱਕਿਆ ਜਾਂਦਾ, ਨਹੀਂ ਟਾਈਮ ਲੱਗਦਾ ਚੱਕਣ ਨੂੰ। ਠੇਲੀ ਨਾਲ ਜਲਦੀ ਚੱਕਿਆ ਜਾਊਗਾ ਸਮਾਨ। ਧੰਨਵਾਦ ਜੀ ਸਾਰਿਆਂ ਦਾ।